ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਬੁਰਜ ਰਾਜਗੜ੍ਹ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਦੂਜਾ ਸੂਆ ਇਸ ਵਾਰ ਇਹਨੇ ਸੂਣਾ, ਤਕਰੀਬਨ ਸੱਤ ਅੱਠ ਕੁ ਦਿਨ ਹਜੇ ਇਹਦੇ ਦਿਨ ਪੂਰੇ ਹੋਣ ਦੇ ਪਏ ਹੈਗੇ। ਬਾਕੀ ਪਸ਼ੂ ਦਾ ਹੁੰਦਾ ਨਹੀਂ, ਕੋਈ ਪਤਾ ਨਹੀਂ ਹੁੰਦਾ ਵੀ ਉੱਪਰ ਨੀਚੇ ਵੀ ਦਿਨ ਲੈ ਜਾਂਦਾ ਹੁੰਦਾ ਗਾ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰ ਲਿਓ, ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇ ਦਾਂਗੇ। ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਆ। ਸਿੰਗਾਂ ਦੀ ਕੁੰਡੀ ਆ, ਦੇਖ ਸਕਦੇ ਹੋ। ਕੱਦ ਵੀ ਚੰਗਾ ਗਾ, ਚੰਗੀ ਸੰਭੀ ਬਲੀ ਹੈਗੀ, ਸਾਰੇ ਪੱਖਾਂ ਤੋਂ ਚੰਗੀ ਹੈ, ਸਾਫ ਸੁਥਰੀ ਹੈ। ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਹੈ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਝੋਟੀ ਦੀ ਡਿਟੇਲ ਲੈ ਕੇ ਦਿੰਦੇ ਆ। ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਬੁਰਜ ਰਾਜਗੜ੍ਹ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਝੋਟੀ ਵੇਚਣ ਲੱਗੇ ਆ, ਆਪਣੇ ਘਰ ਦੀ ਕੋਈ ਆ?
ਹਾਂਜੀ, ਇਹ ਘਰ ਦੀ ਹੈ ਜੀ ਆਪਣੇ।
ਠੀਕ ਹੈ। ਜਿਵੇਂ ਆਮ ਪਸ਼ੂ ਰੱਖੇ ਹੁੰਦੇ ਆ ਘਰ ਦੀ ਲੋੜ ਵਾਸਤੇ, ਆਈਂ ਪਸ਼ੂ ਰੱਖੇ ਵੇ ਆਪਣੇ, ਹਨਾ?
ਹਾਂਜੀ ਹਾਂਜੀ, ਹਾਂਜੀ ਹਾਂਜੀ।
ਵਪਾਰ ਦਾ ਤਾਂ ਕੋਈ ਕੰਮ ਨਹੀਂ?
ਨਹੀਂ, ਆਪਣਾ ਕੋਈ ਵਪਾਰ ਦਾ ਕੰਮ ਨਹੀਂ ਜੀ।
ਠੀਕ ਹੈ। ਕਿਹੜਾ ਸੂਆ ਸੂਣਾ ਇਹਨੇ?
ਇਹਨੇ ਦੂਜਾ ਸੂਆ ਸੂਣਾ ਜੀ।
ਦੂਜਾ ਸੂਆ ਸੂਣਾ।
ਹਾਂਜੀ।
ਠੀਕ ਹੈ। ਤੇ ਕਿੰਨੇ ਕੁ ਦਿਨ ਹਜੇ ਇਹਦੇ ਪਏ ਆ ਦਿਨ ਪੂਰੇ ਹੋਣ?
ਇਹਦਾ ਹਫ਼ਤਾ ਕੁ ਲੈ ਜੂਗੀ।
ਇੱਕ ਹਫ਼ਤਾ ਹਜੇ ਦਿਨ ਪੂਰੇ ਹੋਣ ਦਾ ਪਿਆ।
ਹਾਂਜੀ ਹਾਂਜੀ।
ਠੀਕ ਹੈ। ਤੇ ਪਹਿਲੇ ਸੂਏ ਬਾਈ ਦੁੱਧ ਕਿੰਨਾ ਦੇ ਗਈ ਸੀ ਇਹ?
ਪਹਿਲੇ ਸੂਏ ਇਹਨੇ ਬਾਰਾਂ ਤੇਰਾਂ ਲੀਟਰ ਦਿੱਤਾ ਜੀ ਇਹਨੇ।
ਬਾਰਾਂ ਤੇਰਾਂ।
ਹਾਂਜੀ ਹਾਂਜੀ।
ਠੀਕ ਹੈ। ਤੇ ਇਸ ਵਾਰ ਕੀ ਉਮੀਦ ਹੈਗੀ?
ਇਸ ਵਾਰ ਜੀ ਉਮੀਦ ਹੈਗੀ ਹੈ ਕਿ ਦੁੱਧ ਵਧੂਗੀ ਜੀ ਇਹ।
ਠੀਕ ਹੈ, ਵੀ ਦੁੱਧ ਵਧੂਗੀ, ਜਾਣੀ ਚੰਗੇ ਦੀ ਉਮੀਦ ਹੈਗੀ।
ਹਾਂਜੀ ਹਾਂਜੀ, ਚੰਗਾ ਉਮੀਦ ਹੈ ਜੀ ਇਹਦੀ, ਬਾਕੀ ਖੁਰਾਕ ਹੈ ਜੀ ਬੰਦੇ ਦੀ।
ਠੀਕ ਹੈ। ਬਾਕੀ ਸਾਂਭ ਸੰਭਾਲ ਤੇ ਹੁੰਦਾ ਮੇਨ ਤਾਂ, ਹਨਾ?
ਹਾਂਜੀ ਹਾਂਜੀ
ਜੇ ਬੰਦਾ ਸੇਵਾ ਵਧੀਆ ਕਰੂਗਾ ਤਾਂ ਦੁੱਧ ਵਧੀਆ ਦੇਊਗਾ ਨਾ।
ਹਾਂਜੀ, ਪੰਦਰਾਂ ਸੋਲਾਂ ਲੀਟਰ ਤੱਕ ਜਾਊਗੀ ਆਰਾਮ ਨਾਲ ਜੀ।
ਪੰਦਰਾਂ ਸੋਲਾਂ ਦੀ ਉਮੀਦ ਆ ਜਾਣੀ ਆਪਾਂ ਨੂੰ।
ਹਾਂਜੀ
ਠੀਕ ਹੈ। ਤੇ ਉਹ ਬਾਈ ਜਿਵੇਂ ਹੁਣ ਆਪਾਂ ਪਿਛਲੀ ਵਾਰ ਹੁਣ ਇਹਦਾ ਦੁੱਧ ਚੋਇਆ ਹਨਾ, ਦੁੱਧ ਮਤਲਬ ਲੰਮਾ ਸਮਾਂ ਦੇ ਗਈ ਸੀਗੀ?
ਹਾਂਜੀ। ਹਾਂ, ਦੁੱਧ ਲੰਮਾ ਸਮਾਂ ਦਿੱਤਾ ਜੀ ਇਹਨੇ।
ਲੰਮਾ ਸਮਾਂ ਦੇ ਗਈ ਸੀ।
ਹਾਂਜੀ।
ਠੀਕ ਹੈ। ਤੇ ਸੀਲ ਰਹੀ ਆ?
ਪੂਰੀ ਸੀਲ ਹੈ ਜੀ ਇਹ, ਘਰੇ ਰੱਖਣ ਵਾਲੀ ਮੱਝ ਹੈ ਜੀ ਇਹ।
ਅੱਛਾ, ਘਰੇ ਰੱਖਣ ਨੂੰ ਵਧੀਆ ਪੂਰੀ।
ਹਾਂਜੀ ਹਾਂਜੀ।
ਠੀਕ ਹੈ। ਤੇ ਊਂ ਬਾਈ ਕਿਵੇਂ ਆ, ਚੋਣ ਚਾਣ ਚ ਕਿਵੇਂ ਰਹੀ ਆ?
ਚੋਣ ਚ ਪ- ਪੂਰੀ ਚੋਣ ਚ ਸਫਾਈ ਦੀ ਹੈ ਜੀ, ਕੋਈ ਧਾਰ ਪੋਲੀ ਬਾਹਲੀ ਕਰੜੀ ਨਹੀਂ ਜੀ।
ਥਣਾ ਥੁਣਾ ਨੂੰ
ਥਣਾ ਨੂੰ ਪੂਰੀ ਉਹ ਸਹੀ ਹੈ ਜੀ, ਕੋਈ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਜੀ।
ਓਕੇ ਆ ਜਮਾ? ਅੱਛਾ, ਠੀਕ ਆ। ਭਾਰ ਭੂਰ ਦਾ ਜਾਂ ਕੋਈ ਥਣਾ ਥੁਣਾ ਨੂੰ ਕੋਈ ਚੱਕਰ ਨਹੀਂ?
ਪਾ ਨਾ ਨਾ ਜੀ, ਕੋਈ ਇਹੋ ਜਿਹੀ ਕੋਈ ਗੱਲ ਹੀ ਨਹੀਂ ਜੀ।
ਠੀਕ ਆ, ਆਪਣੇ ਨੂੰ ਯਾਨੀ ਓਕੇ ਆ ਜਮਾ।
ਹਾਂਜੀ ਹਾਂਜੀ
ਠੀਕ ਆ। ਬਾਕੀ ਅਗਲਾ ਤਸੱਲੀ ਕਰ ਲੈ ਜਿਹਨੇ ਖਰੀਦਣੀ ਆ, ਹਨਾ?
ਹਾਂਜੀ।
ਠੀਕ ਆ। ਤੇ ਜਿਹੜਾ ਇਹਦੇ ਬਾਈ ਸੀਮਨ ਲੱਗਿਆ ਵਾ, ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ਸੀਮਨ ਦਾ ਜੀ ਆਪਾਂ ਨੂੰ ਪੱਕਾ ਬੰਨਿਆ ਐਗਜ਼ੈਕਟ ਨਹੀਂ ਆਉ ਪਤਾ ਹੈ ਕਿ ਹਾਂ ਕਿਹੜਾ ਲੱਗਿਆ, ਪਰ ਵਧੀਆ ਪ੍ਰਭਾਇਆ ਸੀਗਾ।
ਅੱਛਾ, ਭਰਵਾਇਆ ਵਧੀਆ ਵੀ, ਜਾਣੀ ਪ੍ਰੋਪਰ ਆਪਾਂ ਰਿਕਾਰਡ ਨਹੀਂ ਰੱਖਿਆ ਜਾਣੀ, ਹਨਾ, ਵੀ ਕਿਹੜੇ ਬੁੱਲ ਦਾ ਵੀ ਉਹ ਪ੍ਰੋਪਰ ਨਾਂ ਨਹੀਂ ਪਤਾ।
ਹਾਂਜੀ ਹਾਂਜੀ। ਉਹ ਕੋ ਲੈਵਲ ਲੂਵਲ ਜੇ ਗਮਾਚ ਗਮੁਚ ਗਿਆ ਜੀ। ਹਾਂਜੀ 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 ਹਾਂਜੀ।
ਠੀਕ ਆ, ਵੀ ਊਂ ਜਾਣੀ ਆਪਾਂ ਕਹਿ ਕੇ ਵਧੀਆ ਭਰਾਇਆ ਸੀਗਾ।
ਹਾਂ, ਵਧੀਆ ਪ੍ਰਭਾਈ ਕਹਿ ਕੇ।
ਠੀਕ ਆ। ਤੇ ਮੁੱਲ ਆਪਾਂ ਕਿੰਨਾ ਕਰਦੇ ਆ ਇਹਦਾ?
ਮੁੱਲ ਆਪਾਂ ਫੋਨ ਤੇ ਕਰ ਲਾਂਗੇ ਜੀ।
ਅੱਛਾ, ਮੁੱਲ ਫੋਨ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ।
ਜਾਇਜ਼ ਹੋਊਗਾ, ਕੋਈ ਇਹੋ ਜਿਹਾ ਗੱਲ ਨਹੀਂ।
ਠੀਕ ਹੈ, ਮਤਲਬ ਵੀ ਜਿੰਨੇ ਕੁ ਦੀ ਝੋਟੀ ਹੈਗੀ ਆ, ਠੀਕ ਹੈ, ਵੀ ਓਨਾ ਹੀ ਹੋਊਗਾ, ਕੋਈ ਜ਼ਿਆਦਾ ਨਹੀਂ ਹੁੰਦਾ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲੈ ਬਾਈ ਖੋਲ ਕੇ ਇਹਦਾ ਗੇੜਾ ਦਵਾ ਦੇ।
ਲੋ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ, ਤਾਂ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ। ਤੁਰਦੀ ਤੁਸੀਂ ਜੱਜਮੈਂਟ ਕਰ ਸਕਦੇ ਹੋ। ਫੇਸ ਬਹੁਤ ਸੋਹਣਾ, ਸਿੰਗ ਐਨ ਜਮਾ ਕੁੰਡੇ ਆ, ਚੰਗੀ ਸਮੀ ਬਲੀ ਆ, ਕੱਦ ਵੀ ਚੰਗਾ ਹੈ। ਤੇ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਚੜਾਈ ਬਹੁਤ ਹੈਗੀ ਝੋਟੀ ਦੀ। ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੌੜੀ ਹੈਗੀ, ਸਮੀ ਬਲੀ ਚੰਗੀ ਹੈ। ਤੇ ਅਡਰ ਇਹਨੇ ਬਣਾਉਣਾ ਸਟਾਰਟ ਕਰਤਾ, ਹਜੇ ਦਿਨ ਕਾਫੀ ਪਏ ਹੈਗੇ। ਮੈਂ ਦਾ ਵੀ ਹੌਲੀ ਹੌਲੀ ਚੰਗਾ ਅਡਰ ਤਿਆਰ ਕਰ ਲੂਗੀ ਮੋੜ ਦਾ। ਬਾਕੀ ਤਕਰੀਬਨ ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਆ। ਕਈ ਵਾਰ ਕੋਈ ਗੱਲਬਾਤ ਰਹਿ ਜਾਂਦੀ ਆ ਤੇ ਬਾਈ ਦਾ ਨੰਬਰ ਚੱਲੀ ਜਾਂਦਾ, ਤੁਸੀਂ ਪੁੱਛ ਸਕਦੇ ਹੋ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ। ਬਾਕੀ ਅਡਰ ਚੜਾਈ ਦੇ ਵਿੱਚ ਬਹੁਤ ਆ, ਮੈਂ ਦਾ ਵੀ ਅਡਰ ਵਧੀਆ ਕੱਢੂਗੀ, ਚੜਾਈ ਦੇ ਵਿੱਚ ਕੱਢੂਗੀ। ਤੇ ਬਾਕੀ ਅੱਗੇ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਸਕਦੇ ਹੋ। ਬੈਕ ਸਾਈਡ ਤੋਂ ਦੇਖ ਸਕਦੇ ਹੋ, ਫੇਸ ਤੁਸੀਂ ਦੁਬਾਰੇ ਦੇਖ ਸਕਦੇ ਹੋ, ਨਾੜਾਂ ਨੂੜਾਂ ਵੀ ਚੰਗਾ ਹੈਗੀਆਂ, ਸਾਰੇ ਪੱਖਾਂ ਤੋਂ ਚੰਗੀ ਸਾਫ ਸੁਥਰੀ ਹੈਗੀ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।